ਵਾਸ਼ਿੰਗਟਨ ਦੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਤਵਾਰ ਨੂੰ ਕਿਹਾ ਕਿ ਉਹਨਾਂ ਵਾਸ਼ਿੰਗਟਨ ਦੇ ਕੈਨੇਡੀ ਸੈਂਟਰ ਨੂੰ ਨਿਰਮਾਣ ਕੰਮ ਲਈ ਜੁਲਾਈ ਤੋਂ ਦੋ ਸਾਲਾਂ ਲਈ ਬੰਦ ਕਰਨ ਦੀ ਯੋਜਨਾ ਬਣਾ ਰਹੇ ਹਨ। ਵਾਈਟ ਹਾਊਸ ਵਾਪਸੀ ਤੋਂ ਬਾਅਦ ਇਹ ਕੈਨੇਡੀ ਸੈਂਟਰ ਨੂੰ ਲੈ ਕੇ ਉਹਨਾਂ ਦਾ ਨਵਾਂ ਫੈਸਲਾ ਹੈ। ਟਰੰਪ ਨੇ ਇਹ ਐਲਾਨ ਸੋਸ਼ਲ ਮੀਡੀਆ ਤੇ ਕੀਤਾ। ਇਸ ਤੋਂ ਪਹਿਲਾਂ ਕਈ ਮਸ਼ਹੂਰ ਕਲਾਕਾਰਾਂ, ਗਾਇਕਾਂ ਅਤੇ ਗਰੁੱਪਾਂ ਨੇ ਆਪਣੇ ਪ੍ਰੋਗਰਾਮ ਰੱਦ ਕਰ ਦਿੱਤੇ ਸਨ, ਕਿਉਂਕਿ ਟਰੰਪ ਨੇ ਸੈਂਟਰ ਦੀ ਪੁਰਾਣੀ ਲੀਡਰਸ਼ਿਪ ਨੂੰ ਹਟਾ ਕੇ ਇਮਾਰਤ ਨਾਲ ਆਪਣਾ ਨਾਮ ਜੋੜ ਲਿਆ ਸੀ। ਟਰੰਪ ਨੇ ਆਪਣੇ ਪੋਸਟ ਵਿੱਚ ਇਨ੍ਹਾਂ ਰੱਦਗੀਆਂ ਬਾਰੇ ਕੁਝ ਨਹੀਂ ਕਿਹਾ। ਇਹ ਪ੍ਰਸਤਾਵ ਉਸ ਸਮੇਂ ਆਇਆ ਹੈ ਜਦੋਂ ਕੁਝ ਦਿਨ ਪਹਿਲਾਂ ਕੈਨੇਡੀ ਸੈਂਟਰ ਵਿੱਚ ਫਸਟ ਲੇਡੀ ਮੇਲਾਨੀਆ ਟਰੰਪ ਤੇ ਬਣੀ ਡਾਕੂਮੈਂਟਰੀ ਮੇਲਾਨੀਆ ਦਿਖਾਈ ਗਈ ਸੀ। ਟਰੰਪ ਨੇ ਕਿਹਾ ਕਿ ਇਹ ਫੈਸਲਾ ਕੈਨੇਡੀ ਸੈਂਟਰ ਦੇ ਬੋਰਡ ਦੀ ਮਨਜ਼ੂਰੀ ਨਾਲ ਹੋਵੇਗਾ। ਇਸ ਬੋਰਡ ਵਿੱਚ ਟਰੰਪ ਦੇ ਚੁਣੇ ਹੋਏ ਸਾਥੀ ਸ਼ਾਮਲ ਹਨ ਤੇ ਟਰੰਪ ਖੁਦ ਇਸ ਬੋਰਡ ਦੇ ਚੇਅਰਮੈਨ ਹਨ। ਟਰੰਪ ਨੇ ਲਿਖਿਆ, ਇਹ ਮਹੱਤਵਪੂਰਨ ਫੈਸਲਾ ਮਾਣਯੋਗ ਮਾਹਿਰਾਂ ਦੀ ਸਲਾਹ ਨਾਲ ਲਿਆ ਗਿਆ ਹੈ। ਇਸ ਨਾਲ ਪੁਰਾਣੇ, ਕਮਜ਼ੋਰ ਸੈਂਟਰ ਨੂੰ ਇੱਕ ਵਿਸ਼ਵ ਪੱਧਰੀ ਕਲਾ, ਸੰਗੀਤ ਅਤੇ ਮਨੋਰੰਜਨ ਕੇਂਦਰ ਬਣਾਇਆ ਜਾਵੇਗਾ। ਨਾ ਤਾਂ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਨਾ ਹੀ ਕੈਨੇਡੀ ਸੈਂਟਰ ਦੇ ਪ੍ਰਧਾਨ ਰਿਕ ਗਰਨੇਲ, ਟਰੰਪ ਦੇ ਨੇੜਲੇ ਸਾਥੀ, ਨੇ ਇਹ ਸਾਬਤ ਕਰਨ ਲਈ ਸਬੂਤ ਦਿੱਤਾ ਹੈ ਕਿ ਇਮਾਰਤ ਬਹੁਤ ਖਰਾਬ ਹਾਲਤ ਵਿੱਚ ਹੈ। ਪਿਛਲੇ ਸਾਲ ਅਕਤੂਬਰ ਵਿੱਚ ਟਰੰਪ ਨੇ ਕਿਹਾ ਸੀ ਕਿ ਮੁਰੰਮਤ ਦੌਰਾਨ ਸੈਂਟਰ ਖੁੱਲ੍ਹਾ ਰਹੇਗਾ, ਪਰ ਐਤਵਾਰ ਦੇ ਐਲਾਨ ਵਿੱਚ ਟਰੰਪ ਨੇ ਕਿਹਾ ਕਿ ਚਾਰ ਜੁਲਾਈ ਤੋਂ ਸੈਂਟਰ ਬੰਦ ਕੀਤਾ ਜਾਵੇਗਾ ਅਤੇ ਉਸ ਦਿਨ ਨਿਰਮਾਣ ਕੰਮ ਸ਼ੁਰੂ ਹੋਵੇਗਾ। ਰਿਕ ਗਰਨੇਲ ਨੇ ਸੋਸ਼ਲ ਮੀਡੀਆ ਤੇ ਕਿਹਾ, ਸਾਡਾ ਮਕਸਦ ਹਮੇਸ਼ਾ ਕੈਨੇਡੀ ਸੈਂਟਰ ਨੂੰ ਬਚਾਉਣਾ ਅਤੇ ਸਦਾ ਲਈ ਸੰਭਾਲ ਕੇ ਰੱਖਣਾ ਹੀ ਨਹੀਂ, ਬਲਕਿ ਇਸ ਨੂੰ ਦੁਨੀਆ ਦਾ ਸਭ ਤੋਂ ਵਧੀਆ ਕਲਾ ਅਸਥਾਨ ਬਣਾਉਣਾ ਹੈ। ਉਹਨਾਂ ਨੇ congress ਵੱਲੋਂ ਮੁਰੰਮਤ ਲਈ ਮਨਜ਼ੂਰੀ ਕੀਤੇ ਫੰਡਾਂ ਦਾ ਵੀ ਹਵਾਲਾ ਦਿੱਤਾ। ਗਰਨੇਲ ਨੇ ਕਿਹਾ ਕਿ ਬੰਦਸ਼ ਥੋੜ੍ਹੇ ਸਮੇਂ ਲਈ ਹੋਵੇਗੀ, ਸੈਂਟਰ ਨੂੰ ਇਸ ਮੁਰੰਮਤ ਦੀ ਬਹੁਤ ਲੋੜ ਹੈ। ਕੁਝ ਸਮੇਂ ਲਈ ਬੰਦ ਕਰਨ ਨਾਲ ਸਾਨੂੰ ਆਪਣੇ ਸਰੋਤਾਂ ਨੂੰ ਚੰਗੀ ਤਰ੍ਹਾਂ ਵਰਤਣ, ਵੱਡੀ ਸੋਚ ਰੱਖਣ ਅਤੇ ਇਤਿਹਾਸਕ ਮੁਰੰਮਤ ਨੂੰ ਪੂਰੀ ਤਰ੍ਹਾਂ ਕਰਨ ਵਿੱਚ ਮਦਦ ਮਿਲੇਗੀ। ਇਸ ਨਾਲ ਕੰਮ ਜਲਦੀ ਤੇ ਮੁਕੰਮਲ ਹੋ ਜਾਵੇਗਾ। ਟਰੰਪ ਨੇ ਦੁਬਾਰਾ ਵਾਈਟ ਹਾਊਸ ਆਉਣ ਤੋਂ ਬਾਅਦ ਕੈਨੇਡੀ ਸੈਂਟਰ ਉਹਨਾਂ ਵੱਲੋਂ ਬਦਲਾਅ ਲਈ ਚੁਣੀਆਂ ਗਈਆਂ ਵਾਸ਼ਿੰਗਟਨ ਦੀਆਂ ਕਈ ਮਸ਼ਹੂਰ ਥਾਵਾਂ ਵਿੱਚੋਂ ਇੱਕ ਹੈ। ਉਹਨਾਂ ਨੇ ਵਾਈਟ ਹਾਊਸ ਦੀ ਈਸਟ ਵਿੰਗ ਨੂੰ ਢਾਹ ਕੇ ਚਾਰ ਸੌ ਮਿਲੀਅਨ ਡਾਲਰ ਦਾ ਵੱਡਾ ਬਾਲਰੂਮ ਪ੍ਰੋਜੈਕਟ ਸ਼ੁਰੂ ਕੀਤਾ ਹੈ। ਕੈਨੇਡੀ ਸੈਂਟਰ ਵਿੱਚ ਹੋ ਰਹੇ ਬਦਲਾਅ ਤੋਂ ਬਾਅਦ ਕਈ ਵੱਡੀਆਂ ਕਲਾ ਸੰਸਥਾਵਾਂ ਆਪਣੇ ਪ੍ਰੋਗਰਾਮ ਰੱਦ ਕਰ ਦਿੱਤੇ ਹਨ। ਤਾਜ਼ਾ ਮਾਮਲੇ ਵਿੱਚ ਮਸ਼ਹੂਰ ਸੰਗੀਤਕਾਰ ਫਿਲਿਪ ਗਲਾਸ ਨੇ ਆਪਣੇ ਸਿੰਫਨੀ ਨੰਬਰ ਪੰਦਰਾਂ ਲਿੰਕਨ ਵਾਪਸ ਲੈ ਲਈ ਹੈ। ਉਹਨਾਂ ਕਿਹਾ ਕਿ ਅੱਜ ਕੈਨੇਡੀ ਸੈਂਟਰ ਦੇ ਮੁੱਲ ਉਸ ਰਚਨਾ ਦੇ ਸੰਦੇਸ਼ ਨਾਲ ਟਕਰਾਉਂਦੇ ਹਨ। ਪਿਛਲੇ ਮਹੀਨੇ ਵਾਸ਼ਿੰਗਟਨ ਨੈਸ਼ਨਲ ਓਪਰਾ ਨੇ ਵੀ ਐਲਾਨ ਕੀਤਾ ਕਿ ਆਪਣੇ ਸ਼ੋਅ ਕੈਨੇਡੀ ਸੈਂਟਰ ਤੋਂ ਬਾਹਰ ਕਰੇਗੀ। ਇਸ ਤੋਂ ਇਲਾਵਾ ਸੈਂਟਰ ਦੇ ਕਲਾਕਾਰਾਂ, ਪ੍ਰੋਗਰਾਮਾਂ ਅਤੇ ਮੁਖੀ ਨਿਯੁਕਤੀ ਤੋਂ ਦੋ ਹਫ਼ਤਿਆਂ ਤੋਂ ਘੱਟ ਸਮੇਂ ਵਿੱਚ ਅਹੁਦਾ ਛੱਡ ਦਿੱਤਾ। ਟਰੰਪ ਵੱਲੋਂ ਇਮਾਰਤ ਦਾ ਨਾਮ ਬਦਲਣ ਤੇ ਆਪਣਾ ਨਾਮ ਅੱਗੇ ਲਗਾਉਣ ਦੀ ਯੋਜਨਾ ਦਾ congress ਮੈਂਬਰਾਂ ਨੇ ਕੈਨੇਡੀ ਪਰਿਵਾਰ ਨਾਲ ਵਿਰੋਧ ਕੀਤਾ। ਜੌਨ ਐਫ ਕੈਨੇਡੀ ਦੀ ਭਤੀਜੀ ਕੈਰੀ ਕੈਨੇਡੀ ਨੇ ਕਿਹਾ ਕਿ ਟਰੰਪ ਦਾ ਕਾਰਜਕਾਲ ਖਤਮ ਹੋਣ ਤੇ ਉਹ ਖੁਦ ਉਸ ਦਾ ਨਾਮ ਹਟਾਏਗੀ। ਮਾਰੀਆ ਸ਼ਰਾਈਵਰ ਨੇ ਉਸ ਨੂੰ ਅਸਵੀਕਾਰਯੋਗ ਦੱਸਿਆ। ਮਾਰੀਆ ਸ਼ਰਾਈਵਰ ਨੇ ਹਾਲ ਹੀ ਵਿੱਚ ਤੰਜ਼ ਕਰਦਿਆਂ ਕਿਹਾ ਕਿ ਕਲਾਕਾਰ ਲਗਾਤਾਰ ਪ੍ਰੋਗਰਾਮ ਰੱਦ ਕਰ ਰਹੇ ਹਨ ਤੇ ਇਸ ਕਾਰਨ ਟਰੰਪ ਸੈਂਟਰ ਨੂੰ ਬੰਦ ਕਰਕੇ ਨਵਾਂ ਬਣਾਉਣਾ ਚਾਹੁੰਦੇ ਹਨ। ਇਸ ਮਾਮਲੇ 'ਚ ਓਹਾਈਓ ਦੀ ਡੈਮੋਕਰੇਟ ਸੰਸਦ ਮੈਂਬਰ ਜੋਇਸ ਬੀਟੀ ਨੇ ਦਸੰਬਰ ਵਿੱਚ ਮੁਕੱਦਮਾ ਦਰਜ ਕਰਵਾਇਆ ਹੈ। ਉਹਨਾਂ ਕਿਹਾ ਕਿ ਕੈਨੇਡੀ ਸੈਂਟਰ ਦਾ ਨਾਮ ਬਦਲਣ ਦਾ ਅਧਿਕਾਰ ਸਿਰਫ਼ congress ਕੋਲ ਹੈ। ਵਾਸ਼ਿੰਗਟਨ ਦੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਤਵਾਰ ਨੂੰ ਕਿਹਾ ਕਿ ਉਹਨਾਂ ਵਾਸ਼ਿੰਗਟਨ ਦੇ ਕੈਨੇਡੀ ਸੈਂਟਰ ਨੂੰ ਨਿਰਮਾਣ ਕੰਮ ਲਈ ਜੁਲਾਈ ਤੋਂ ਦੋ ਸਾਲਾਂ ਲਈ ਬੰਦ ਕਰਨ ਦੀ ਯੋਜਨਾ ਬਣਾ ਰਹੇ ਹਨ। ਵਾਈਟ ਹਾਊਸ ਵਾਪਸੀ ਤੋਂ ਬਾਅਦ ਇਹ ਕੈਨੇਡੀ ਸੈਂਟਰ ਨੂੰ ਲੈ ਕੇ ਉਹਨਾਂ ਦਾ ਨਵਾਂ ਫੈਸਲਾ ਹੈ। ਟਰੰਪ ਨੇ ਇਹ ਐਲਾਨ ਸੋਸ਼ਲ ਮੀਡੀਆ ਤੇ ਕੀਤਾ। ਇਸ ਤੋਂ ਪਹਿਲਾਂ ਕਈ ਮਸ਼ਹੂਰ ਕਲਾਕਾਰਾਂ, ਗਾਇਕਾਂ ਅਤੇ ਗਰੁੱਪਾਂ ਨੇ ਆਪਣੇ ਪ੍ਰੋਗਰਾਮ ਰੱਦ ਕਰ ਦਿੱਤੇ ਸਨ, ਕਿਉਂਕਿ ਟਰੰਪ ਨੇ ਸੈਂਟਰ ਦੀ ਪੁਰਾਣੀ ਲੀਡਰਸ਼ਿਪ ਨੂੰ ਹਟਾ ਕੇ ਇਮਾਰਤ ਨਾਲ ਆਪਣਾ ਨਾਮ ਜੋੜ ਲਿਆ ਸੀ। ਟਰੰਪ ਨੇ ਆਪਣੇ ਪੋਸਟ ਵਿੱਚ ਇਹਨਾਂ ਰੱਦਗੀਆਂ ਬਾਰੇ ਕੁਝ ਨਹੀਂ ਕਿਹਾ। ਇਹ ਪ੍ਰਸਤਾਵ ਉਸ ਸਮੇਂ ਆਇਆ ਹੈ ਜਦੋਂ ਕੁਝ ਦਿਨ ਪਹਿਲਾਂ ਕੈਨੇਡੀ ਸੈਂਟਰ ਵਿੱਚ ਫਸਟ ਲੇਡੀ ਮੇਲਾਨੀਆ ਟਰੰਪ ਤੇ ਬਣੀ ਡਾਕੂਮੈਂਟਰੀ ਮੇਲਾਨੀਆ ਦਿਖਾਈ ਗਈ ਸੀ। ਟਰੰਪ ਨੇ ਕਿਹਾ ਕਿ ਇਹ ਫੈਸਲਾ ਕੈਨੇਡੀ ਸੈਂਟਰ ਦੇ ਬੋਰਡ ਦੀ ਮਨਜ਼ੂਰੀ ਨਾਲ ਹੋਵੇਗਾ। ਇਸ ਬੋਰਡ ਵਿੱਚ ਟਰੰਪ ਦੇ ਚੁਣੇ ਹੋਏ ਸਾਥੀ ਸ਼ਾਮਲ ਹਨ ਤੇ ਟਰੰਪ ਖੁਦ ਇਸ ਬੋਰਡ ਦੇ ਚੇਅਰਮੈਨ ਹਨ। ਟਰੰਪ ਨੇ ਲਿਖਿਆ, ਇਹ ਮਹੱਤਵਪੂਰਨ ਫੈਸਲਾ ਮਾਣਯੋਗ ਮਾਹਿਰਾਂ ਦੀ ਸਲਾਹ ਨਾਲ ਲਿਆ ਗਿਆ ਹੈ। ਇਸ ਨਾਲ ਪੁਰਾਣੇ, ਕਮਜ਼ੋਰ ਸੈਂਟਰ ਨੂੰ ਇੱਕ ਵਿਸ਼ਵ ਪੱਧਰੀ ਕਲਾ, ਸੰਗੀਤ ਅਤੇ ਮਨੋਰੰਜਨ ਕੇਂਦਰ ਬਣਾਇਆ ਜਾਵੇਗਾ। ਨਾ ਤਾਂ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਨਾ ਹੀ ਕੈਨੇਡੀ ਸੈਂਟਰ ਦੇ ਪ੍ਰਧਾਨ ਰਿਕ ਗਰਨੇਲ, ਟਰੰਪ ਦੇ ਨੇੜਲੇ ਸਾਥੀ, ਨੇ ਇਹ ਸਾਬਤ ਕਰਨ ਲਈ ਸਬੂਤ ਦਿੱਤਾ ਹੈ ਕਿ ਇਮਾਰਤ ਬਹੁਤ ਖਰਾਬ ਹਾਲਤ ਵਿੱਚ ਹੈ। ਪਿਛਲੇ ਸਾਲ ਅਕਤੂਬਰ ਵਿੱਚ ਟਰੰਪ ਨੇ ਕਿਹਾ ਸੀ ਕਿ ਮੁਰੰਮਤ ਦੌਰਾਨ ਸੈਂਟਰ ਖੁੱਲ੍ਹਾ ਰਹੇਗਾ, ਪਰ ਐਤਵਾਰ ਦੇ ਐਲਾਨ ਵਿੱਚ ਟਰੰਪ ਨੇ ਕਿਹਾ ਕਿ ਚਾਰ ਜੁਲਾਈ ਤੋਂ ਸੈਂਟਰ ਬੰਦ ਕੀਤਾ ਜਾਵੇਗਾ ਅਤੇ ਉਸ ਦਿਨ ਨਿਰਮਾਣ ਕੰਮ ਸ਼ੁਰੂ ਹੋਵੇਗਾ। ਰਿਕ ਗਰਨੇਲ ਨੇ ਸੋਸ਼ਲ ਮੀਡੀਆ ਤੇ ਕਿਹਾ, ਸਾਡਾ ਮਕਸਦ ਹਮੇਸ਼ਾ ਕੈਨੇਡੀ ਸੈਂਟਰ ਨੂੰ ਬਚਾਉਣਾ ਅਤੇ ਸਦਾ ਲਈ ਸੰਭਾਲ ਕੇ ਰੱਖਣਾ ਹੀ ਨਹੀਂ, ਬਲਕਿ ਇਸ ਨੂੰ ਦੁਨੀਆ ਦਾ ਸਭ ਤੋਂ ਵਧੀਆ ਕਲਾ ਅਸਥਾਨ ਬਣਾਉਣਾ ਹੈ। ਉਹਨਾਂ ਨੇ congress ਵੱਲੋਂ ਮੁਰੰਮਤ ਲਈ ਮਨਜ਼ੂਰ ਕੀਤੇ ਫੰਡਾਂ ਦਾ ਵੀ ਹਵਾਲਾ ਦਿੱਤਾ। ਗਰਨੇਲ ਨੇ ਕਿਹਾ ਕਿ ਬੰਦਸ਼ ਥੋੜ੍ਹੇ ਸਮੇਂ ਲਈ ਹੋਵੇਗੀ, ਸੈਂਟਰ ਨੂੰ ਇਸ ਮੁਰੰਮਤ ਦੀ ਬਹੁਤ ਲੋੜ ਹੈ। ਕੁਝ ਸਮੇਂ ਲਈ ਬੰਦ ਕਰਨ ਨਾਲ ਸਾਨੂੰ ਆਪਣੇ ਸਰੋਤਾਂ ਨੂੰ ਚੰਗੀ ਤਰ੍ਹਾਂ ਵਰਤਣ, ਵੱਡੀ ਸੋਚ ਰੱਖਣ ਅਤੇ ਇਤਿਹਾਸਕ ਮੁਰੰਮਤ ਨੂੰ ਪੂਰੀ ਤਰ੍ਹਾਂ ਕਰਨ ਵਿੱਚ ਮਦਦ ਮਿਲੇਗੀ। ਇਸ ਨਾਲ ਕੰਮ ਜਲਦੀ ਤੇ ਮੁਕੰਮਲ ਹੋ ਜਾਵੇਗਾ। ਟਰੰਪ ਨੇ ਦੁਬਾਰਾ ਵਾਈਟ ਹਾਊਸ ਆਉਣ ਤੋਂ ਬਾਅਦ ਕੈਨੇਡੀ ਸੈਂਟਰ ਉਹਨਾਂ ਵੱਲੋਂ ਬਦਲਾਅ ਲਈ ਚੁਣੀਆਂ ਗਈਆਂ ਵਾਸ਼ਿੰਗਟਨ ਦੀਆਂ ਕਈ ਮਸ਼ਹੂਰ ਥਾਵਾਂ ਵਿੱਚੋਂ ਇੱਕ ਹੈ। ਉਹਨਾਂ ਨੇ ਵਾਈਟ ਹਾਊਸ ਦੀ ਈਸਟ ਵਿੰਗ ਨੂੰ ਢਾਹ ਕੇ ਚਾਰ ਸੌ ਮਿਲੀਅਨ ਡਾਲਰ ਦਾ ਵੱਡਾ ਬਾਲਰੂਮ ਪ੍ਰੋਜੈਕਟ ਸ਼ੁਰੂ ਕੀਤਾ ਹੈ। ਕੈਨੇਡੀ ਸੈਂਟਰ ਵਿੱਚ ਹੋ ਰਹੇ ਬਦਲਾਅ ਤੋਂ ਬਾਅਦ ਕਈ ਵੱਡੀਆਂ ਕਲਾ ਸੰਸਥਾਵਾਂ ਆਪਣੇ ਪ੍ਰੋਗਰਾਮ ਰੱਦ ਕਰ ਦਿੱਤੇ ਹਨ। ਤਾਜ਼ਾ ਮਾਮਲੇ ਵਿੱਚ ਮਸ਼ਹੂਰ ਸੰਗੀਤਕਾਰ ਫਿਲਿਪ ਗਲਾਸ ਨੇ ਆਪਣੀ ਸਿੰਫਨੀ ਨੰਬਰ ਪੰਦਰਾਂ ਲਿੰਕਨ ਵਾਪਸ ਲੈ ਲਈ ਹੈ। ਉਹਨਾਂ ਕਿਹਾ ਕਿ ਅੱਜ ਕੈਨੇਡੀ ਸੈਂਟਰ ਦੇ ਮੁੱਲ ਉਸ ਰਚਨਾ ਦੇ ਸੰਦੇਸ਼ ਨਾਲ ਟਕਰਾਉਂਦੇ ਹਨ। ਪਿਛਲੇ ਮਹੀਨੇ ਵਾਸ਼ਿੰਗਟਨ ਨੈਸ਼ਨਲ ਓਪਰਾ ਨੇ ਵੀ ਐਲਾਨ ਕੀਤਾ ਕਿ ਆਪਣੇ ਸ਼ੋਅ ਕੈਨੇਡੀ ਸੈਂਟਰ ਤੋਂ ਬਾਹਰ ਕਰੇਗੀ। ਇਸ ਤੋਂ ਇਲਾਵਾ ਸੈਂਟਰ ਦੇ ਕਲਾਕਾਰਾਂ, ਪ੍ਰੋਗਰਾਮਾਂ ਅਤੇ ਮੁਖੀ ਨਿਯੁਕਤੀ ਤੋਂ ਦੋ ਹਫ਼ਤਿਆਂ ਤੋਂ ਘੱਟ ਸਮੇਂ ਵਿੱਚ ਅਹੁਦਾ ਛੱਡ ਦਿੱਤਾ। ਟਰੰਪ ਵੱਲੋਂ ਇਮਾਰਤ ਦਾ ਨਾਮ ਬਦਲਣ ਤੇ ਆਪਣਾ ਨਾਮ ਅੱਗੇ ਲਗਾਉਣ ਦੀ ਯੋਜਨਾ ਦਾ congress ਮੈਂਬਰਾਂ ਨੇ ਕੈਨੇਡੀ ਪਰਿਵਾਰ ਨਾਲ ਵਿਰੋਧ ਕੀਤਾ। ਜੌਨ ਐਫ ਕੈਨੇਡੀ ਦੀ ਭਤੀਜੀ ਕੈਰੀ ਕੈਨੇਡੀ ਨੇ ਕਿਹਾ ਕਿ ਟਰੰਪ ਦਾ ਕਾਰਜਕਾਲ ਖਤਮ ਹੋਣ ਤੇ ਉਹ ਖੁਦ ਉਸ ਦਾ ਨਾਮ ਹਟਾਏਗੀ। ਮਾਰੀਆ ਸ਼ਰਾਈਵਰ ਨੇ ਉਸ ਨੂੰ ਅਸਵੀਕਾਰਯੋਗ ਦੱਸਿਆ। ਮਾਰੀਆ ਸ਼ਰਾਈਵਰ ਨੇ ਹਾਲ ਹੀ ਵਿੱਚ ਤੰਜ਼ ਕਰਦਿਆਂ ਕਿਹਾ ਕਿ ਕਲਾਕਾਰ ਲਗਾਤਾਰ ਪ੍ਰੋਗਰਾਮ ਰੱਦ ਕਰ ਰਹੇ ਹਨ ਤੇ ਇਸ ਕਾਰਨ ਟਰੰਪ ਸੈਂਟਰ ਨੂੰ ਬੰਦ ਕਰਕੇ ਨਵਾਂ ਬਣਾਉਣਾ ਚਾਹੁੰਦੇ ਹਨ। ਇਸ ਮਾਮਲੇ 'ਚ ਓਹਾਈਓ ਦੀ ਡੈਮੋਕਰੇਟ ਸੰਸਦ ਮੈਂਬਰ ਜੋਇਸ ਬੀਟੀ ਨੇ ਦਸੰਬਰ ਵਿੱਚ ਮੁਕੱਦਮਾ ਦਰਜ ਕਰਵਾਇਆ ਹੈ। ਉਹਨਾਂ ਕਿਹਾ ਕਿ ਕੈਨੇਡੀ ਸੈਂਟਰ ਦਾ ਨਾਮ ਬਦਲਣ ਦਾ ਅਧਿਕਾਰ ਸਿਰਫ਼ congress ਕੋਲ ਹੈ। ਵਾਸ਼ਿੰਗਟਨ ਦੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਤਵਾਰ ਨੂੰ ਕਿਹਾ ਕਿ ਉਹਨਾਂ ਵਾਸ਼ਿੰਗਟਨ ਦੇ ਕੈਨੇਡੀ ਸੈਂਟਰ ਨੂੰ ਨਿਰਮਾਣ ਕੰਮ ਲਈ ਜੁਲਾਈ ਤੋਂ ਦੋ ਸਾਲਾਂ ਲਈ ਬੰਦ ਕਰਨ ਦੀ ਯੋਜਨਾ ਬਣਾ ਰਹੇ ਹਨ। ਵਾਈਟ ਹਾਊਸ ਵਾਪਸੀ ਤੋਂ ਬਾਅਦ ਇਹ ਕੈਨੇਡੀ ਸੈਂਟਰ ਨੂੰ ਲੈ ਕੇ ਉਹਨਾਂ ਦਾ ਨਵਾਂ ਫੈਸਲਾ ਹੈ। ਟਰੰਪ ਨੇ ਇਹ ਐਲਾਨ ਸੋਸ਼ਲ ਮੀਡੀਆ ਤੇ ਕੀਤਾ। ਇਸ ਤੋਂ ਪਹਿਲਾਂ ਕਈ ਮਸ਼ਹੂਰ ਕਲਾਕਾਰਾਂ, ਗਾਇਕਾਂ ਅਤੇ ਗਰੁੱਪਾਂ ਨੇ ਆਪਣੇ ਪ੍ਰੋਗਰਾਮ ਰੱਦ ਕਰ ਦਿੱਤੇ ਸਨ, ਕਿਉਂਕਿ ਟਰੰਪ ਨੇ ਸੈਂਟਰ ਦੀ ਪੁਰਾਣੀ ਲੀਡਰਸ਼ਿਪ ਨੂੰ ਹਟਾ ਕੇ ਇਮਾਰਤ ਨਾਲ ਆਪਣਾ ਨਾਮ ਜੋੜ ਲਿਆ ਸੀ। ਟਰੰਪ ਨੇ ਆਪਣੇ ਪੋਸਟ ਵਿੱਚ ਇਹਨਾਂ ਰੱਦਗੀਆਂ ਬਾਰੇ ਕੁਝ ਨਹੀਂ ਕਿਹਾ। ਇਹ ਪ੍ਰਸਤਾਵ ਉਸ ਸਮੇਂ ਆਇਆ ਹੈ ਜਦੋਂ ਕੁਝ ਦਿਨ ਪਹਿਲਾਂ ਕੈਨੇਡੀ ਸੈਂਟਰ ਵਿੱਚ ਫਸਟ ਲੇਡੀ ਮੇਲਾਨੀਆ ਟਰੰਪ ਤੇ ਬਣੀ ਡਾਕੂਮੈਂਟਰੀ ਮੇਲਾਨੀਆ ਦਿਖਾਈ ਗਈ ਸੀ। ਟਰੰਪ ਨੇ ਕਿਹਾ ਕਿ ਇਹ ਫੈਸਲਾ ਕੈਨੇਡੀ ਸੈਂਟਰ ਦੇ ਬੋਰਡ ਦੀ ਮਨਜ਼ੂਰੀ ਨਾਲ ਹੋਵੇਗਾ। ਇਸ ਬੋਰਡ ਵਿੱਚ ਟਰੰਪ ਦੇ ਚੁਣੇ ਹੋਏ ਸਾਥੀ ਸ਼ਾਮਲ ਹਨ ਤੇ ਟਰੰਪ ਖੁਦ ਇਸ ਬੋਰਡ ਦੇ ਚੇਅਰਮੈਨ ਹਨ। ਟਰੰਪ ਨੇ ਲਿਖਿਆ, ਇਹ ਮਹੱਤਵਪੂਰਨ ਫੈਸਲਾ ਮਾਣਯੋਗ ਮਾਹਿਰਾਂ ਦੀ ਸਲਾਹ ਨਾਲ ਲਿਆ ਗਿਆ ਹੈ। ਇਸ ਨਾਲ ਪੁਰਾਣੇ, ਕਮਜ਼ੋਰ ਸੈਂਟਰ ਨੂੰ ਇੱਕ ਵਿਸ਼ਵ ਪੱਧਰੀ ਕਲਾ, ਸੰਗੀਤ ਅਤੇ ਮਨੋਰੰਜਨ ਕੇਂਦਰ ਬਣਾਇਆ ਜਾਵੇਗਾ। ਨਾ ਤਾਂ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਨਾ ਹੀ ਕੈਨੇਡੀ ਸੈਂਟਰ ਦੇ ਪ੍ਰਧਾਨ ਰਿਕ ਗਰਨੇਲ, ਟਰੰਪ ਦੇ ਨੇੜਲੇ ਸਾਥੀ, ਨੇ ਇਹ ਸਾਬਤ ਕਰਨ ਲਈ ਸਬੂਤ ਦਿੱਤਾ ਹੈ ਕਿ ਇਮਾਰਤ ਬਹੁਤ ਖਰਾਬ ਹਾਲਤ ਵਿੱਚ ਹੈ। ਪਿਛਲੇ ਸਾਲ ਅਕਤੂਬਰ ਵਿੱਚ ਟਰੰਪ ਨੇ ਕਿਹਾ ਸੀ ਕਿ ਮੁਰੰਮਤ ਦੌਰਾਨ ਸੈਂਟਰ ਖੁੱਲ੍ਹਾ ਰਹੇਗਾ, ਪਰ ਐਤਵਾਰ ਦੇ ਐਲਾਨ ਵਿੱਚ ਟਰੰਪ ਨੇ ਕਿਹਾ ਕਿ ਚਾਰ ਜੁਲਾਈ ਤੋਂ ਸੈਂਟਰ ਬੰਦ ਕੀਤਾ ਜਾਵੇਗਾ ਅਤੇ ਉਸ ਦਿਨ ਨਿਰਮਾਣ ਕੰਮ ਸ਼ੁਰੂ ਹੋਵੇਗਾ। ਰਿਕ ਗਰਨੇਲ ਨੇ ਸੋਸ਼ਲ ਮੀਡੀਆ ਤੇ ਕਿਹਾ, ਸਾਡਾ ਮਕਸਦ ਹਮੇਸ਼ਾ ਕੈਨੇਡੀ ਸੈਂਟਰ ਨੂੰ ਬਚਾਉਣਾ ਅਤੇ ਸਦਾ ਲਈ ਸੰਭਾਲ ਕੇ ਰੱਖਣਾ ਹੀ ਨਹੀਂ, ਬਲਕਿ ਇਸ ਨੂੰ ਦੁਨੀਆ ਦਾ ਸਭ ਤੋਂ ਵਧੀਆ ਕਲਾ ਅਸਥਾਨ ਬਣਾਉਣਾ ਹੈ। ਉਹਨਾਂ ਨੇ congress ਵੱਲੋਂ ਮੁਰੰਮਤ ਲਈ ਮਨਜ਼ੂਰ ਕੀਤੇ ਫੰਡਾਂ ਦਾ ਵੀ ਹਵਾਲਾ ਦਿੱਤਾ। ਗਰਨੇਲ ਨੇ ਕਿਹਾ ਕਿ ਬੰਦਸ਼ ਥੋੜ੍ਹੇ ਸਮੇਂ ਲਈ ਹੋਵੇਗੀ, ਸੈਂਟਰ ਨੂੰ ਇਸ ਮੁਰੰਮਤ ਦੀ ਬਹੁਤ ਲੋੜ ਹੈ। ਕੁਝ ਸਮੇਂ ਲਈ ਬੰਦ ਕਰਨ ਨਾਲ ਸਾਨੂੰ ਆਪਣੇ ਸਰੋਤਾਂ ਨੂੰ ਚੰਗੀ ਤਰ੍ਹਾਂ ਵਰਤਣ, ਵੱਡੀ ਸੋਚ ਰੱਖਣ ਅਤੇ ਇਤਿਹਾਸਕ ਮੁਰੰਮਤ ਨੂੰ ਪੂਰੀ ਤਰ੍ਹਾਂ ਕਰਨ ਵਿੱਚ ਮਦਦ ਮਿਲੇਗੀ। ਇਸ ਨਾਲ ਕੰਮ ਜਲਦੀ ਤੇ ਮੁਕੰਮਲ ਹੋ ਜਾਵੇਗਾ। ਟਰੰਪ ਨੇ ਦੁਬਾਰਾ ਵਾਈਟ ਹਾਊਸ ਆਉਣ ਤੋਂ ਬਾਅਦ ਕੈਨੇਡੀ ਸੈਂਟਰ ਉਹਨਾਂ ਵੱਲੋਂ ਬਦਲਾਅ ਲਈ ਚੁਣੀਆਂ ਗਈਆਂ ਵਾਸ਼ਿੰਗਟਨ ਦੀਆਂ ਕਈ ਮਸ਼ਹੂਰ ਥਾਵਾਂ ਵਿੱਚੋਂ ਇੱਕ ਹੈ। ਉਹਨਾਂ ਨੇ ਵਾਈਟ ਹਾਊਸ ਦੀ ਈਸਟ ਵਿੰਗ ਨੂੰ ਢਾਹ ਕੇ ਚਾਰ ਸੌ ਮਿਲੀਅਨ ਡਾਲਰ ਦਾ ਵੱਡਾ ਬਾਲਰੂਮ ਪ੍ਰੋਜੈਕਟ ਸ਼ੁਰੂ ਕੀਤਾ ਹੈ। ਕੈਨੇਡੀ ਸੈਂਟਰ ਵਿੱਚ ਹੋ ਰਹੇ ਬਦਲਾਅ ਤੋਂ ਬਾਅਦ ਕਈ ਵੱਡੀਆਂ ਕਲਾ ਸੰਸਥਾਵਾਂ ਆਪਣੇ ਪ੍ਰੋਗਰਾਮ ਰੱਦ ਕਰ ਦਿੱਤੇ ਹਨ। ਤਾਜ਼ਾ ਮਾਮਲੇ ਵਿੱਚ ਮਸ਼ਹੂਰ ਸੰਗੀਤਕਾਰ ਫਿਲਿਪ ਗਲਾਸ ਨੇ ਆਪਣੀ ਸਿੰਫਨੀ ਨੰਬਰ ਪੰਦਰਾਂ ਲਿੰਕਨ ਵਾਪਸ ਲੈ ਲਈ ਹੈ। ਉਹਨਾਂ ਕਿਹਾ ਕਿ ਅੱਜ ਕੈਨੇਡੀ ਸੈਂਟਰ ਦੇ ਮੁੱਲ ਉਸ ਰਚਨਾ ਦੇ ਸੰਦੇਸ਼ ਨਾਲ ਟਕਰਾਉਂਦੇ ਹਨ। ਪਿਛਲੇ ਮਹੀਨੇ ਵਾਸ਼ਿੰਗਟਨ ਨੈਸ਼ਨਲ ਓਪਰਾ ਨੇ ਵੀ ਐਲਾਨ ਕੀਤਾ ਕਿ ਆਪਣੇ ਸ਼ੋਅ ਕੈਨੇਡੀ ਸੈਂਟਰ ਤੋਂ ਬਾਹਰ ਕਰੇਗੀ। ਇਸ ਤੋਂ ਇਲਾਵਾ ਸੈਂਟਰ ਦੇ ਕਲਾਕਾਰਾਂ, ਪ੍ਰੋਗਰਾਮਾਂ ਅਤੇ ਮੁਖੀ ਨਿਯੁਕਤੀ ਤੋਂ ਦੋ ਹਫ਼ਤਿਆਂ ਤੋਂ ਘੱਟ ਸਮੇਂ ਵਿੱਚ ਅਹੁਦਾ ਛੱਡ ਦਿੱਤਾ। ਟਰੰਪ ਵੱਲੋਂ ਇਮਾਰਤ ਦਾ ਨਾਂ ਬਦਲਣ ਤੇ ਆਪਣਾ ਨਾਮ ਅੱਗੇ ਲਗਾਉਣ ਦੀ ਯੋਜਨਾ ਦਾ congress ਮੈਂਬਰਾਂ ਨੇ ਕੈਨੇਡੀ ਪਰਿਵਾਰ ਨਾਲ ਵਿਰੋਧ ਕੀਤਾ। ਜੌਨ ਐਫ ਕੈਨੇਡੀ ਦੀ ਭਤੀਜੀ ਕੈਰੀ ਕੈਨੇਡੀ ਨੇ ਕਿਹਾ ਕਿ ਟਰੰਪ ਦਾ ਕਾਰਜਕਾਲ ਖਤਮ ਹੋਣ ਤੇ ਉਹ ਖੁਦ ਉਸ ਦਾ ਨਾਮ ਹਟਾਏਗੀ। ਮਾਰੀਆ ਸ਼ਰਾਈਵਰ ਨੇ ਉਸ ਨੂੰ ਅਸਵੀਕਾਰਯੋਗ ਦੱਸਿਆ। ਮਾਰੀਆ ਸ਼ਰਾਈਵਰ ਨੇ ਹਾਲ ਹੀ ਵਿੱਚ ਤੰਜ਼ ਕਰਦਿਆਂ ਕਿਹਾ ਕਿ ਕਲਾਕਾਰ ਲਗਾਤਾਰ ਪ੍ਰੋਗਰਾਮ ਰੱਦ ਕਰ ਰਹੇ ਹਨ ਤੇ ਇਸ ਕਾਰਨ ਟਰੰਪ ਸੈਂਟਰ ਨੂੰ ਬੰਦ ਕਰਕੇ ਨਵਾਂ ਬਣਾਉਣਾ ਚਾਹੁੰਦੇ ਹਨ। ਇਸ ਮਾਮਲੇ 'ਚ ਓਹਾਈਓ ਦੀ ਡੈਮੋਕਰੇਟ ਸੰਸਦ ਮੈਂਬਰ ਜੋਇਸ ਬੀਟੀ ਨੇ ਦਸੰਬਰ ਵਿੱਚ ਮੁਕੱਦਮਾ ਦਰਜ ਕਰਵਾਇਆ ਹੈ। ਉਹਨਾਂ ਕਿਹਾ ਕਿ ਕੈਨੇਡੀ ਸੈਂਟਰ ਦਾ ਨਾਮ ਬਦਲਣ ਦਾ ਅਧਿਕਾਰ ਸਿਰਫ਼ congress ਕੋਲ ਹੈ।